ਨਿੱਕੇ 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 ਜਿਹੇ ਨੂੰ ਮਾਸਾ ਕੁ ਵੱਡਾ ਹੁੰਦਾ ਤੇ ਬਣਾ ਕੇ ਖਾ ਵੀ ਲੈਣਾ ਸੀ। ਤੇ ਮੰਮੀ ਦਾ ਤੇ ਪਤਾ ਹੀ ਨੀ ਲੱਗਦਾ ਸੀ ਕਿਹੜੇ ਵੇਲੇ ਸਾਗ ਤੋੜ ਲਿਆਉਣਾ ਉਹਨੇ। ਹੁਣ ਮੰਮੀ ਦੀ ਕਮੀ ਮਹਿਸੂਸ ਹੁੰਦੀ ਆ, ਪਤਾ ਲੱਗਦਾ ਵੀ ਮੰਮੀ ਚੱਲ ਗਈ ਆ, ਨਹੀਂ ਤੇ ਉਹਨੇ ਪਤਾ ਹੀ ਨਾ ਲੱਗਣ ਦੇਣਾ ਕਿਹੜੇ ਵੇਲੇ ਲੈ ਆਉਣਾ, ਕਿਹੜੇ ਵੇਲੇ ਛਿੱਲ ਦੇਣਾ। ਬਜ਼ੁਰਗ ਬੰਦੇ ਕੋਲੋਂ ਕਮੀਆਂ ਕਿੰਨੀਆਂ ਹੋ ਜਾਂਦੀਆਂ ਵਾ। ਆਪਣਾ ਨਾ ਵੀ ਹੋਣਾ ਤੇ ਕਿਸੇ ਦਾ ਵੀ ਲੈ ਆਉਂਦੀ ਹੁੰਦੀ। ਹੁਣ ਤਾਂ ਸਾਡੇ ਵਰਗੇ ਕਿਸੇ ਪੈਲੀ ਜਾਣ ਨੂੰ ਵੀ ਜੀਅ ਨੀ ਕਰਦਾ।
ਭਾਬੀ ਆ ਕੰਡੇ ਹੀ।
ਉਹ ਸਾਗ ਤੋੜਨ ਡਈ ਆ। ਮੈਂ ਤੇ ਅੱਗੇ ਕਹਿਣ ਡਈ ਆ, ਮੰਮੀ ਸਾਡੀ ਝੱਟ ਹੀ ਸਾਗ ਤੋੜ ਕੇ ਲੈ ਆਉਂਦੀ ਹੁੰਦੀ, ਪਤਾ ਨੀ ਕਿੱਥੋਂ ਲੈ ਆਉਂਦੀ ਹੁੰਦੀ ਸੀ, ਹੁਣ ਉਹਦੀਆਂ ਯਾਦਾਂ ਆਉਂਦੀਆਂ ਈ ਓ।
ਭਾਬੀ ਜੇ ਹੈ ਹੀ ਨਿੱਕਾ ਵਾ, ਤੇ ਤੋੜਨਾ ਵਾ।
ਉਹੋ ਤੇ ਗੱਲ ਵਾ, ਮੈਂ ਕਿਹਾ ਜਿੱਦਾਂ ਆਪਣਾ ਘੱਟ ਹੋਣਾ ਤੇ ਕਿਤੋਂ ਵੀ ਉਹਨੇ ਤੋੜ ਲਿਆਉਣਾ ਵੀ ਚੱਲ ਜੀ ਕਰਦਾ ਤੇ ਖਾ ਲੈਣਾ, ਭੁੱਸ ਹੀ ਪੂਰਾ ਕਰਨਾ ਹੁੰਦਾ ਸੀ, ਨਾਲੇ ਨਵਾਂ ਕਰ ਲਈਦਾ ਸੀ।
ਆਹੋ, ਉਹਨੇ ਤੇ ਜਿੱਥੋਂ ਮਰਜ਼ੀ ਤੋੜ ਲਿਆਉਣਾ ਸੀ।
ਆਹੋ।
ਤੇ ਉਹ ਅੱਜ ਭਾਬੀ ਉਹ ਮੱਸੂ ਦੇ ਮੁੰਡੇ ਦਾ ਵਿਆਹ ਤੇ ਸ਼ਗਨ ਦੇ ਆਉਣਾ ਸੀ।
ਭਰਾਵਾ ਤਿਆਰ ਤੇ ਹੋਈ ਸੀਗੀ, ਮੈਂ ਕਿਹਾ ਚੱਲ ਸ਼ਗਨ ਦੇ ਆਉਣੀ ਆ, ਪਰ ਜੀ ਵੀ ਨੀ ਉਹ ਕਰਦਾ ਜਾਣ ਨੂੰ।
ਹਾਂ।
ਸਮਝ ਨੀ ਆਉਂਦੀ ਉੱਥੇ ਕਵਾਂ ਕੀ ਜਾ ਕੇ। ਹੁਣ ਮੰਮੀ ਤੋਂ ਬਗੈਰ ਕੁਛ ਸੁੱਝਦਾ ਉੱਠਦਾ ਵੀ ਨੀਗਾ ਮੈਨੂੰ, ਪਤਾ ਵੀ ਨੀ ਲੱਗਦਾ ਵੀ ਕਿੱਧਰ ਜਾਵਾਂ ਕਿੱਧਰ ਨਾ ਜਾਵਾਂ। ਕੰਮ ਵੀ ਘਰ ਦਾ ਕਿੰਨਾ ਕਰਨ ਵਾਲਾ ਪਿਆ ਵਾ ਤੇ ਉਹ ਵੀ ਇੰਨੇ ਜੋਗੀ ਹੈ ਨੀ ਆ।
ਭਾਬੀ ਹੁਣ ਜਾਣਾ ਤਾਂ ਪੈਣਾ, ਮੰਮੀ ਨੇ ਕਿੱਥੋਂ ਆ ਜਾਣਾ ਵਿਚਾਰੀ ਨੇ ਹੁਣ।
ਹੈ ਤੇ ਏਦਾਂ ਹੀ ਆ, ਫਿਰ ਵੀ ਬੜਾ ਆਸਰਾ ਹੁੰਦਾ ਸੀ।
ਨਹੀਂ, ਉਹਦੇ ਸਿਰ ਤੇ ਬੜੀਆਂ ਐਸਾਂ ਸੀ ਤੇ।
ਹੋਰ ਕਈ ਵਾਰ ਉਹਨੇ ਕਹਿਣਾ ਮੈਂ ਘਰ ਦਾ ਕੰਮ ਮੈਂ ਹੀ ਕਰ ਲੈਨੀ, ਤੁਸੀਂ ਚਲ ਜਾਓ, ਤੇ ਕਦੀ ਉਹਨੇ ਕਹਿਣਾ ਵੀ ਮੈਂ ਚਲ ਜਾਂਦੀ, ਤੁਸੀਂ ਆਪਣੇ ਘਰ ਦਾ ਕੰਮ ਭੁਗਤਾ ਲਓ, ਇੰਨਾ ਬੋਝ ਹੀ ਨਹੀਂ ਪੈਂਦਾ ਸਿਰ ਤੇ।
ਤੇ ਕਈ ਵਾਰ ਤੇ ਕਈ ਵਾਰ ਤਾਂ ਹੋ ਆਉਂਦੀ, ਇਹਨੂੰ ਪਤਾ ਫੇਰ ਲੱਗਦਾ ਸੀ।
ਉਹੋ ਤੇ ਗੱਲ ਆ, ਆ ਸਾਗ ਦੀ ਗੱਲ ਕਰਨ ਡਈ ਮੈਂ ਵੀ ਸਾਗ ਰੁੱਗ ਭਰ ਕੇ ਲੈ ਜਾਣਾ ਤੇ ਮੈਂ ਸਗੋਂ ਲੜਨਾ, ਮੰਮੀ ਇੱਕ ਦਿਨ ਰੈਸਟ ਕਰਦਾ ਹੁੰਦਾ ਤੂੰ ਉਹ ਵੀ ਸਾਗ ਲੈ ਆਉਣੀ ਆ।
ਹੂੰ। ਹੂੰ।
ਤੇ ਇਹ ਹੁਣ ਯਾਦਾਂ ਆਉਂਦੀਆਂ ਮੈਨੂੰ ਵੀ ਆਪ ਤੇ ਬਣਾਉਣ ਜੋਗੇ ਹੈ ਨਹੀਂ ਆਪਾਂ, ਤੇ ਇਹਨੂੰ ਚਿਰ ਵੀ ਬੜਾ ਲੱਗਦਾ, ਸਾਰੀ ਸਾਰੀ ਦਿਹਾੜੀ ਲਾ ਲੈਂਦਾ ਸਾਗ।
ਜਦੋਂ ਬੰਦਾ ਮਰ ਜਾਂਦਾ ਨਾ ਭਾਬੀ, ਘਾਟ ਫੇ ਘਾਟ ਫੇਰ ਮਹਿਸੂਸ ਹੁੰਦੀ ਹੈ।
ਕਮੀ ਹਾਂ ਮੈਂ ਫੇਰ ਹੀ ਮਹਿਸੂਸ ਹੁੰਦੀ ਉਹੀ ਗੱਲ ਕਿ ਤੇ ਮੈਂ ਸਗੋਂ ਲੜ ਪੈਣਾ ਵੀ ਆਪ ਤੇ ਤੂੰ ਫਾਹੇ ਲੱਗਦੀ ਲੱਗਦੀ ਨਾਲ ਮੈਨੂੰ ਵੀ ਫਾਹੇ ਲਾ ਦਿੰਨੀ ਆ।
ਬੰਦਾ ਤੇ ਕੱਖ ਦਾ ਨਹੀਂ ਮਾਣ।
ਉਹ ਤੇ ਗੱਲ ਆ ਮਨਜੋਤ, ਜਿੰਨਾ ਚਿਰ ਕਹਿੰਦੇ ਹੁੰਦੇ ਆ, ਲੜਨ ਰਾਤ ਆਵੇ ਵਿਛਣ ਰਾਤ ਨਾ ਆਵੇ, ਸਾਡੇ ਨਾਲ ਤੇ ਉਹ ਕੰਮ ਹੋ ਗਿਆ। ਲੜਦੇ ਹੀ ਘੁਲਦੇ ਹੀ ਇਕੱਠੇ ਤੇ ਰਹਿੰਦੇ ਸੀ ਨਾ।
ਇੱਕ ਬੰਦਾ ਬਿਮਾਰ ਹੁੰਦਾ ਉਹਦਾ ਪਤਾ ਹੁੰਦਾ ਕਿ ਬੰਦੇ ਨੇ ਚੱਲ ਜਾਣਾ ਇੰਨਾ, ਇੱਕ ਬੰਦਾ ਅਚਾਨਕ ਚੱਲ ਜਾਂਦਾ ਉਦੋਂ ਜ਼ਿੰਮੇਵਾਰੀ ਪੈ ਜਾਂਦੀ ਇੱਕਦਮ ਤੇ ਪਤਾ ਨਹੀਂ ਲੱਗਦਾ।
ਤੇ ਓਦਾਂ ਮਨਜੋਤ ਹੋਈ ਤੇ ਹੈਰਾਨਗੀ ਵਾਲੀ ਗੱਲ ਆ, ਸੁੱਖ ਹੀ ਮਿਲਣ ਆਈ ਤੇ ਪਹਿਲਾਂ ਮੰਮੀ ਇੱਕਦਮ ਹੀ ਸਵਾਸ ਛੱਡ ਗਈ। ਜਾਂ ਤੇ ਕਿਤੇ ਮਾੜੀ ਮੋਟੀ ਬਿਮਾਰ ਹੁੰਦੀ ਹਿਰਖ ਨਾ ਲੱਗਦਾ, ਕਿਤੇ ਹਿਰਖ ਇੰਨਾ ਮਨ ਨੂੰ ਕਿਤੇ ਰਾਤ ਵੀ ਏਦਾਂ ਚੇਤਾ ਆਊਗਾ, ਕਿਤੇ ਰਾਤ ਬਾਰਾਂ ਬਾਰਾਂ ਇੱਕ ਇੱਕ ਵੱਜ ਜਾਂਦਾ ਚੇਤਾ ਕਰਦਿਆਂ, ਹਾਏ ਮੰਮੀ ਤੈਨੂੰ ਇੱਕਦਮ ਕੀ ਹੋ ਗਿਆ।
ਉਹ ਭਾਬੀ ਟਾਈਮ ਲਿਖਿਆ ਹੁੰਦਾ, ਸਮਾਂ ਟਾਈਮ ਕਿੰਨੇ ਮਿਲਣਾ ਕਦੋਂ ਆਉਣਾ, ਇਹ ਹੁਣ ਫੇਰ ਹੁੰਦਾ ਵਾ।
ਉਹ ਤੇ ਗੱਲ ਵਾ ਵੀ ਸੁੱਖ ਨੇ ਆਉਣਾ ਸੀ ਤੇ ਸੁੱਖ ਨੇ ਵੀ ਇਹ ਕੰਮ ਵੇਖਣਾ ਸੀ, ਨਾਲੇ ਮੁੜ ਕੇ ਸੁੱਖ ਨਾਲ ਵੀ ਕਿੰਨੀ ਲੜਾਈ ਝਗੜਾ ਪਿਆ ਰਿਹਾ ਮੇਰਾ।
ਸਵਾਸ ਮੁੱਕਣੇ ਹੁੰਦੇ ਬੰਦੇ ਦੇ। ਤੇ ਹੋਰ ਉਹ ਤੇ ਬੰਦੇ ਨੇ ਜਾਣਾ ਹੁੰਦਾ, ਪਰ ਫੇਰ ਵੀ ਮਨ ਚ ਆ ਜਾਂਦਾ ਕਿ ਉਹ ਆਈ ਤਾਂ ਉਹ ਏਦਾਂ ਹੋ ਗਈ।
ਹਾਂ ਹਾਂ, ਇਹ ਗੱਲ ਮਨ 'ਚ ਸ਼ੱਕ ਹੋ ਜਾਂਦਾ ਨਾ ਵੀ ਜਿੱਦਾਂ ਉਹ ਆਈ ਤੇ ਐਂ ਲੱਗਦਾ ਜਿੱਦਾਂ ਤੇ ਪੈਰ ਹੀ ਮਾੜੇ ਹੋ ਗਏ ਤੇ ਮੰਮੀ ਸਾਡੀ ਚੱਲ ਗਈ।
ਤੇ ਹੋਰ। ਹੂੰ।
ਚਲ ਮੰਮੀ ਦਾ ਆਸਰਾ ਤੇ ਹੈਗਾ ਹੀ ਨਾ।
ਉਹਦੇ ਸਾਹ ਹੀ ਇੰਨੇ ਲਿਖੇ ਸੀ ਤੇ ਤੇ ਤੁਸੀਂ ਉਹ ਅਮਨ ਨੂੰ ਲੈ ਜਾਣਾ ਸੀ ਨਾਲ।
ਚੱਲ ਵੇਹਨੀ ਆ, ਅਮਨ ਨੂੰ ਹੀ ਲੈ ਜਾਨੀ ਆ, ਫੇਰ ਕੀ ਕਰਾਂ ਹੁਣ, ਤੂੰ ਨੀ ਜਾਣਾ?
ਆਹੋ। ਮੈਨੂੰ ਵੀਰ ਦਾ ਫੋਨ ਆਇਆ ਦੂਜੀ ਬੰਬੀ ਦੇ ਤੇ ਕਣਕ ਬੀਜਣੀ ਤੇ ਉਹ ਹੈਪੀ ਫੀਡਰ ਵਾਲਾ ਆਇਆ ਵਾ ਤੇ ਮੈਂ ਬੀਬੂ ਖੜਨਾ ਵਾ।
ਹਾਂ। ਅੱਛਾ ਠੀਕ। ਚੱਲ ਠੀਕ ਆ, ਚਲੋ ਕ ਚੱਲ ਕਹਿ ਦੇ ਫਿਰ, ਤੂੰ ਹੀ ਕਹਿ ਦੇ ਵੀ ਕਹਿ ਤਿਆਰ ਹੋ ਜਾ ਤੇ ਫਿਰ ਆਪਾਂ ਦੋਵੇਂ ਜਣੀਆਂ ਅਹ ਦੇਵਾਂਗੇ ਸ਼ਗਨ।
ਨਹੀਂ ਤੇ ਮੈਂ ਕਹਦਾ ਅਮਨ ਨੂੰ
ਹੋਰ ਫਿਰ ਇਹ ਤੋਂ ਵੱਧ ਕੀ ਹੈ ਨਾ, ਬਹੁਤਾ ਚਿਰ ਨੀ ਆਪਾਂ ਉੱਥੇ ਖਲੋਣਾ ਹੈਗਾ।
ਜਾਂ ਮੈਂ ਆਹੋ ਤਾਂ ਮੈਂ ਚੱਲ ਜਾਣਾ ਸੀ ਤੇ ਫਿਰ ਹੁਣ ਮੇਰੀ ਮਜਬੂਰੀ ਆ।
ਚਲੋ ਕੋਈ ਨੀ, ਤੁਸੀਂ ਬੀਜ ਲਓ ਕਣਕ।
ਠੀਕ, ਮੈਂ ਕਹਿ ਦੇਣਾ ਅਮਨ ਨੂੰ।
ਹਾਂ ਹਾਂ, ਕਹਿ ਦੇ। ਚਲ ਥੋੜਾ ਕੁ ਬਣਾ ਲੈਣੀ ਮੁੱਠ ਕੇ, ਜ਼ਿਆਦਾ ਨਹੀਂ ਬਣਾਉਂਦੀ, ਮਾਸਾ ਕੁ ਪਾਲਕ ਪਾ ਲੂੰਗੀ।
ਸੁੱਖ, ਹਲੇ ਵੀ ਤੂੰ ਰੋਣ ਡਈ ਹੈ ਯਾਰ, ਹੌਸਲਾ ਰੱਖ।
ਹਾਂਜੀ। ਯਾਰ ਮਾਂ ਦੱਸ ਭੁੱਲ ਜਾਂਦੀ ਆ? ਹਮ।
ਸੁੱਖ, ਹੌਲੀ ਹੌਲੀ ਤੇ ਭੁਲਾਉਣਾ ਹੀ ਪੈਣਾ ਵਾ ਨਾ।
ਟਾਈਮ ਤੇ ਲੱਗਦਾ ਵਾ ਨਾ ਹਰ ਇੱਕ ਚੀਜ਼ ਨੂੰ, ਮੈਨੂੰ ਵੀ ਟਾਈਮ ਦੋ ਤੇ ਆਪੇ ਭੁੱਲ ਜੂਗੀ।
ਉਹ ਯਾਰ ਟੈਨਸ਼ਨ ਨਾ ਲੈ, ਤੂੰ ਏਦਾਂ ਰੋ ਰੋ ਕੇ ਬਿਮਾਰ ਹੋਊਂਗੀ ਦਾ। ਜਿੰਨੇ ਜਾਣਾ ਉਹ ਚਲ ਗਿਆ, ਮਰਿਆ ਨਾਲ ਵੀ ਮਰਿਆ ਜਾਂਦਾ ਵਾ ਦੱਸ।
ਪਰ ਯਾਰ ਸਾਡੇ ਹੱਥਾਂ 'ਚ ਹੀ ਚਲ ਗਈ ਸਾਬੀ, ਵੇਖਿਆ ਕੋਈ ਗੱਲਬਾਤ ਨਹੀਂ ਹੋਈ, ਹੱਥਾਂ 'ਚੋਂ ਹੀ ਚਲ ਗਈ ਬਸ।
ਜਾਂ ਉਹਨੂੰ ਟੈਨਸ਼ਨ ਲੈ ਗਈ ਆ, ਗੱਲ ਹੋਰ ਕੋਈ ਨਹੀਂ ਆ। ਟੈਨਸ਼ਨ ਹੀ ਕਿਤੇ ਅੰਦਰੋਂ ਅੰਦਰ ਪੀਂਦੀ ਰਹੀ ਆ ਉਹ, ਜਿਹੜਾ ਹੌਕਾ ਹੀ ਨਹੀਂ ਲਿਆ ਉਹਨੇ।
ਯਾਰ ਹੋਰ ਮਾਂ ਦਾ ਵਿਛੋੜਾ ਧੀ ਕੋਲੋਂ ਜਰਿਆ ਨਹੀਂ ਜਾਂਦਾ ਤੇ ਉਧਰੋਂ ਮੇਰੇ ਕੋਲੋਂ ਵੀ ਹੁਣ ਮਾਂ ਦਾ ਵਿਛੋੜਾ ਨਹੀਂ ਜਰਿਆ ਜਾਣ ਡਿਆ। ਉਹਨੂੰ ਤੇ ਆਸ ਸੀ ਵੀ ਚੱਲ ਮੇਰੀ ਧੀ ਮਿਲ ਲੂ ਕਿਤੇ ਕਥਾਈ, ਤੇ ਮੈਂ ਹੁਣ ਕੀ ਵੇਖਾਂ, ਮੈਨੂੰ ਤੇ ਆਸ ਹੀ ਮੁੱਕ ਗਈ ਵੀ ਮੈਨੂੰ ਮੇਰੀ ਮਾਂ ਨੇ ਮਿਲਣਾ ਹੀ ਨਹੀਂ ਆ ਹੁਣ।
ਯਾਰ ਤੂੰ ਬਿਮਾਰ ਹੋ ਜਾਣਾ ਈ ਓ, ਨਾ ਕਰ ਏਦਾਂ ਸੁੱਖ।
ਕੀ ਕਰਾਂ ਹੁਣ, ਮੈਨੂੰ ਨਹੀਂ ਉਹ ਭੁੱਲਿਆ ਜਾਣ ਡਿਆ ਮੇਰੇ ਕੋਲੋਂ।
ਭੁੱਲਣਾ ਹੀ ਪੈਣਾ ਵਾ। ਕਿਉਂ ਏਦਾਂ ਕਰਦੀ ਐ ਯਾਰ? ਤੈਨੂੰ ਪਤਾ ਕੋਈ ਗੱਲਬਾਤ ਹੋ ਗਈ ਬਾਅਦ ਚ ਹੱਥ ਆਉਣੀ ਆ, ਤੂੰ ਬਿਮਾਰ ਹੋ ਗਈ ਫੇਰ।
ਨਹੀਂ ਕਿਤੇ ਵੀ ਬਿਮਾਰ ਹੁੰਦੀ ਮੈਂ।
ਚੱਲ ਆ ਬਾਹਰ ਚਲੀਏ ਮੰਮੀ ਲਾਗੇ।
ਕੋਈ ਨਹੀਂ, ਆਉਂਦੀ ਆ ਮੈਂ, ਤੁਸੀਂ ਬਹੁ, ਮੰਮੀ ਲਾਗੇ ਆਉਂਦੀ ਆ ਮੈਂ।
ਮੈਂ ਤੈਨੂੰ ਕੀ ਕੱਲੀ ਛੱਡਾਂ ਦੱਸ, ਤੂੰ ਤੇ ਅੰਦਰ ਕੱਲੀ ਕੱਲੀ ਝੁਰੀ ਜਾਨੀ ਆ ਫਿਰ।
ਕੋਈ ਨਹੀਂ, ਨਹੀਂ ਰੋਂਦੀ ਮੈਂ ਹੁਣ, ਨਹੀਂ ਰੋਂਦੀ।
ਚੱਲ ਆ ਚੱਲੀਏ ਬਾਹਰ, ਤੂੰ ਘੁੱਟ ਚਾਹ ਰੱਖ ਤੇ ਮੈਂ ਚੱਲ ਮੰਮੀ ਲਾਗੇ ਬਹਿਣਾ, ਆ ਜਾ।
ਤੁਸੀਂ ਚੱਲ ਜਾਓ, ਮੈਂ ਆ ਗਈ, ਆ ਗਈ।
ਆ ਜਾ ਛੇਤੀ ਆ, ਉੱਠ ਫਿਰ, ਨਹੀਂ ਤੇ ਮੈਂ ਫੇਰ ਆ ਜਾਣਾ ਈ।
ਨਹੀਂ ਨਹੀਂ, ਆ ਗਈ ਮੈਂ, ਆ ਗਈ ਬਹੁਤ ਹੀ।
ਆ ਜਾ ਫਿਰ।
ਸਾਬੀ ਦੀ ਗੱਲ ਵੀ ਸਹੀ ਆ ਵੀ ਕਿੰਨਾ ਕੁ ਰੋਊਂਗੀ ਮੈਂ, ਆਪਣੇ ਆਪ ਹੀ ਖਰਾਬ ਹੋਣਾ ਰੋ ਰੋ ਕੇ ਵੀ।
ਵੇ ਸਾਬੀ, ਆ ਫੇਰ ਟੁਸਕਣ ਡਈ ਅੰਦਰ।
ਤੇ ਮੰਮੀ ਦੁੱਖ 'ਚ ਬੰਦਾ ਕੀ ਕਰਦਾ ਫਿਰ?
ਹਾਂ ਹੁਣ ਦੁੱਖ ਤਾਂ ਸਾਰਿਆਂ ਨੂੰ ਹੁੰਦਾ ਤੇ ਹੁਣ ਉਹ ਵੇਖਿਆ ਜਦੋਂ ਨੋਹਾਂ ਨੇ ਦੁੱਖ ਕਰਨੇ ਇਹਨੂੰ ਜ਼ਿਆਦਾ ਦੁੱਖ ਵਾ। ਕੋਈ ਗੱਲ ਨਹੀਂ।
ਤੁਸੀਂ ਵੇਖਿਆ ਮੰਮੀ ਉਹ ਕੀ ਪਤਾ ਕਿੰਨਾ ਕਰਾਉਂਦੀਆਂ ਉਹ।
ਵੇਖਿਆ। ਆਹ ਰੋਂਦੀਆਂ ਵਾ, ਭੁਲੇਖਾ ਮੈਨੂੰ ਉਹਨਾਂ ਦਾ ਰੋਣ ਦਾ। ਮੇਰੀ ਗੱਲ ਸੁਣ, ਜੇ ਇਹਨੇ ਰੋਣਾ ਵਾ ਇਹਨੂੰ ਕਹਿ ਦੇ ਵੀ ਜੇ ਰੋਣਾ ਵਾ ਤਾਂ ਉੱਥੇ ਜਾ ਕੇ ਰੋਵੇ ਆਪਣੇ ਜਣਦਿਆਂ ਨੂੰ, ਸਾਨੂੰ ਨਾ ਇੱਥੇ ਰੋਵੇ। ਇਹਨੂੰ ਛੱਡਿਆ।
ਅੱਛਾ ਫੇਰ ਛੱਡ ਆਵਾਂ?
ਛੱਡਿਆ ਫਿਰ ਜੇ ਨਹੀਂ ਚੁੱਪ ਕਰਦੀ ਤਾਂ ਉੱਥੇ ਚੁੱਪ ਕਰ ਜੂਗੀ, ਫਿਰ ਨਾਲੇ ਆਪੇ ਕਰਾ ਲੈਣਗੀਆਂ ਅਗਲੀਆਂ।
ਮੰਮੀ ਕਿਤੇ ਦੁੱਖ 'ਚ ਸ਼ਰੀਕ ਹੋਣਾ ਵੀ ਸਿੱਖੀਦਾ ਵਾ, ਤੁਸੀਂ ਕੀ ਡਏ ਜੇ ਕਰਨ?
ਦਸ ਬਾਰਾਂ ਦਿਨ ਦੁੱਖ ਹੀ ਕੀਤਾ ਵਾ, ਹੁਣ ਕਰੀ ਜਾਣਾ ਹੁਣ ਜਿਹੜਾ ਜੀ ਚੱਲ ਗਿਆ ਉਹਨੇ ਤਾਂ ਹੁਣ ਆਉਣਾ ਹੀ ਨਹੀਂਗਾ। ਦੁੱਖ ਹੀ ਕਰੀ ਜਾ।
ਆਪਾਂ ਨਾ ਇਦਾਂ ਕਰਦੇ ਹਾਂ, ਜੇ ਤੁਹਾਨੂੰ ਨਹੀਂ ਨਾ ਚੰਗੇ ਲੱਗਦੇ ਆਪਾਂ ਫਿਰ ਅੱਡ ਹੋ ਜਾਂਦੇ ਆ।
ਹੈਂ, ਅੱਡ ਤੂੰ ਕਿੰਨਾ ਹੋਣਾ ਵਾ? ਮਾਂ ਨਾਲ ਅੱਡ ਹੋਣਾ ਵਾ? ਇੱਥੇ ਰਣ ਚੜਿਆ ਜਾਂਦਾ ਅੱਡ ਹੋਣਾ ਤੂੰ? ਹੈਂ, ਤੈਨੂੰ ਜਾਪਦਾ ਨਾ ਸਕਾਲ ਕੇ ਘੱਲਿਆ ਅੰਦਰੋਂ।
ਮੰਮੀ ਤੁਸੀਂ ਫਿਰ ਲੜਾਈ ਕਰਨ ਤੇ ਹਟਦੇ ਨਹੀਂ ਜੇ, ਇਦਾਂ ਵੀ ਥੋੜੀ ਹੁੰਦਾ ਵਾ। ਇੱਕ ਬੰਦਾ ਪਹਿਲਾਂ ਹੀ ਦੁਖੀ ਆ, ਤੁਸੀਂ ਉੱਤੋਂ ਦਬਕੇ ਮਾਰੀ ਜਾਂਦੇ ਜੇ ਉਹਨੂੰ।
ਅੱਛਾ ਹੁਣ ਤੇਰਾ ਵੀ ਇਰਾਦਾ ਵੀ ਮੈਂ ਅੱਡ ਹੋ ਜਾ ਮਾਂ ਨਾਲੋਂ, ਹਨਾ? ਹੋ ਜਾ ਫਿਰ, ਵੇਖ ਲਾ ਅੱਡ ਹੋ ਕੇ ਸਵਾਦ। ਆਪੇ ਆਪਣਾ ਖਰਚਾ ਚੁੱਕੇਗਾ, ਨਾਲ ਤੈਨੂੰ ਪਤਾ ਲੱਗ ਜੂਗਾ।
ਮੰਮੀ ਇਦਾਂ ਦੀ ਗੱਲ ਨਹੀਂ, ਆਪਾਂ ਕਿਹਦੇ ਨਾਲ ਅੱਡ ਹੋਣਾ ਵਾ?
ਤੇ ਇਹ ਵੇਖ ਲਾ ਕਹਿਣ ਡਿਆ ਤੇਰੇ ਸਾਹਮਣੇ ਵੀ ਅੱਡ ਹੋਣਾ ਮੈਂ। ਪੁੱਛ ਲਾ ਇਹਨੇ ਗੱਲ ਛੇੜੀ ਮੈਂ ਛੇੜੀ।
ਸਭ ਸਭ ਇਦਾਂ ਦੀ ਗੱਲ ਨਾ ਕਰੋ। ਹੁਣ ਮੇਰੀ ਮਾਂ ਤੇ ਮੁੱਕ ਗਈ, ਮੇਰੀ ਇਹੀ ਮਾਂ ਵਾ। ਪਰ ਮੰਮੀ ਤੁਸੀਂ ਵੀ ਨਹੀਂ ਮੈਨੂੰ ਧੀ ਬਣਾਉਂਦੇ। ਮੈਂ ਤੇ ਆਖਿਆ ਚੱਲ ਤੁਹਾਡੀ ਧੀ ਮੁੱਕ ਗਈ ਆ ਤੇ ਤੁਸੀਂ ਮੈਨੂੰ ਹੀ ਧੀ ਬਣਾ ਲਓ ਹੁਣ।
ਤੇ ਤੂੰ ਵੀ ਨੀ ਅੱਗਾ ਧੀ ਬਣਦੀ, ਨਵਾਂ ਨਵਾਂ ਹੀ ਹੁੰਦੀਆਂ, ਨਵਾਂ ਨੀ ਧੀਆਂ ਬਣਦੀਆਂ।
ਬਣਦੀਆਂ ਕਿਉਂ ਨਹੀਂ ਮੰਮੀ, ਕਿਉਂ ਇਦਾਂ ਕਹਿੰਦੇ ਜੇ?
ਤੇ ਹੋਰ ਫਿਰ ਹੈਂ ਨਾ ਹੋਰ ਕੀ ਕਵਾਂ?
ਮੰਮੀ ਮੈਂ ਤੇ ਧੀ ਬਣ ਡਈ, ਮੈਂ ਤੇ ਧੀ ਬਣ ਡਈ ਆ ਤੁਹਾਡੀ, ਹੋਰ ਕਿੱਦਾਂ ਬਣਾ?
ਆ ਵੇਖ ਲਾ ਆਖਣ ਡਿਆ ਮੈਨੂੰ ਅੱਡ ਕਰ ਦੇ।
ਜੇ ਮੰਮੀ ਤੁਸੀਂ ਮੈਨੂੰ ਗੱਲ ਨਾ ਲਾ ਲਓ ਵੀ ਮੈਂ ਤੇਰੀ ਮਾਂ ਵਾਂ ਤੇ ਮੈਨੂੰ ਵੀ ਦੁੱਖ ਭੁੱਲ ਜੇ।
ਮੈਂ ਸੁੱਖ ਬੜਾ ਤੈਨੂੰ ਗੱਲ ਨਾਲ ਲਾਉਣੀ, ਪਰ ਤੂੰ ਲੱਗਦੀ ਨੀ।
ਮੰਮੀ ਤੁਸੀਂ ਕਦੀ ਨਹੀਂ ਪਿਆਰ ਨਾਲ ਗੱਲ ਨਾ ਲਾਇਆ। ਜੇ ਤੁਸੀਂ ਲਾਓਗੇ ਗੱਲ, ਮੈਨੂੰ ਕੁੱਤੇ ਨੇ ਵੱਢਿਆ ਵਾ ਵੀ ਮੰਮੀ ਮੈਂ ਫੇਰ ਜਾਣ ਕੇ ਇਦਾਂ ਕਰੂੰਗੀ। ਹੈਂ?
ਤੇ ਕਰਦੇ ਜੇ ਅੰਦਰ ਤੁਸੀਂ ਕੋਹ ਗੱਲਾਂ ਕਰਦੇ, ਬਾਹਰ ਆਣ ਕੇ ਤੁਸੀਂ ਕੋਹ ਕਰਦੇ, ਤੇ ਮੰਮੀ ਵੀ ਫੇਰ ਕੀ ਕਰੇ ਦੱਸ ਦੋ।
ਮੰਮੀ ਮੈਂ ਤੇ ਇਦਾਂ ਦਾ ਕੁਛ ਨਹੀਂ ਕਿਹਾ ਸਾਬੀ, ਮੈਂ ਤੁਹਾਨੂੰ ਕਿਹਾ ਸੀ ਅੱਡ ਹੋਣ ਵੱਲੋਂ ਵੀ ਜੇ ਆਪਾਂ ਆਪਣੀ ਰੋਟੀ ਵੱਖਰੀ ਪਕਾ ਲੈਂਦੇ ਹਾਂ।
ਇਹੋ ਜਿਹੀ ਤੇ ਕੋਈ ਗੱਲ ਵੀ ਨਹੀਂ ਹੋਈ।
ਤੇ ਫਿਰ ਤੂੰ ਹੀ ਛੜੀ ਆ ਨਾ, ਜੇ ਨਹੀਂ ਉਹਨੇ ਕੀਤੀ ਤੇ ਤੂੰ ਕਿਹਾ ਕਿ ਨਹੀਂ ਕਿਹਾ?
ਆ ਮੈਂ ਮੈਂ ਆਪਣੇ ਕੋਲੋਂ ਕਿਹਾ ਵਾ।
ਤੇ ਫਿਰ ਜਾਓ ਅੱਡ ਹੋ ਕੇ ਵੇਖ ਲਓ ਸਵਾਦ। ਮੇਰੇ ਵੱਲ ਨਾ ਧਿਆਨ ਰੱਖਿਓ, ਪੈਸੇ ਤੇਰੇ ਵੱਲ ਮੈਂ ਕੋਈ ਚੀਜ਼ ਨਹੀਂ ਦੇਣੀ, ਨਾਲੇ ਲੈਏਗਾ ਨਾ ਤੈਨੂੰ ਪਤਾ ਲੱਗੂ ਕਿੱਦਾਂ ਘਰ ਚੱਲਦੇ।
ਮੈਂ ਕਿੱਡਾ ਸਮਾਨ ਗਿਣਨ ਲੱਗ ਪਿਆ ਨਾ ਵੀ ਆਹ ਮੇਰਾ ਤੇ ਉਹ ਤੁਹਾਡਾ, ਅੱਡ ਵੀ ਹੋਇਆ ਜਾਂਦਾ ਵਾ ਨਿੱਕੇ ਜਿਹੇ ਘਰ ਚੋਂ।
ਹਾਂ ਤੇ ਫਿਰ ਤੂੰ ਕਿੱਦਾਂ ਕਹਿ ਤਾ? ਇਹ ਨੀ ਪਹਿਲਾਂ ਸੋਚਿਆ ਕਹਿਣ ਦਾ,
ਇਹ ਤੇ ਉਦਾਂ ਮੈਂ ਸਹਿ ਸੁਭਾਏ ਕੀਤੀ ਗੱਲ ਮੰਮੀ।
ਤਾਂ ਹੁਣ ਤੂੰ ਮੈਨੂੰ ਡਰਾਵੇ ਦਿੰਦਾ ਵਾ।
ਚਲੋ ਮੰਮੀ ਛੱਡੋ ਗੱਲ ਨੂੰ, ਜੋ ਹੋ ਗਿਆ ਸਾਬੀ ਤੁਸੀਂ ਵੀ ਨਾ ਇਦਾਂ ਦੀ ਗੱਲ ਕਰੋ ਹੁਣ। ਗੱਲ ਮੁਕਾਈ ਦੀ ਹੁੰਦੀ ਆ, ਹੋਰ ਨਹੀਂ ਵਧਾਈ ਦੀ ਵੀ।
ਸੁੱਖ ਅੱਗੇ ਕੁਸਕਦਾ ਨਹੀਂ ਹੁੰਦਾ ਮੇਰੇ ਗਾੜੀ। ਅੱਜ ਜਦੋਂ ਦਾ ਵਿਆਹ ਹੋ ਗਿਆ ਨਾ, ਉਦੋਂ ਦੀਆਂ ਇਹ ਇੰਨੀਆਂ ਗੱਲਾਂ ਕਰਨ ਲੱਗ ਪਿਆ, ਮੇਰੇ ਗਾੜੀ ਬੋਲਣ ਲੱਗ ਪਿਆ ਵੀ ਕੋਈ ਗੱਲ ਕਰਨ ਵਾਲੀ ਨਹੀਂ।
ਹਾਏ ਮੰਮੀ ਵਿਆਹ ਦਾ ਕੀ ਨਾਮ ਲਾਉਂਦੇ, ਮੈਂ ਕਿਹੜਾ ਕੁਛ ਕਹਿਣ ਡਈ, ਮੈਂ ਤੁਹਾਨੂੰ ਸਗੋਂ ਕਹਿਣ ਡਈ ਵੀ ਮੈਨੂੰ ਵੀ ਧੀ ਬਣਾ ਲਓ, ਜੇ ਤੁਹਾਡਾ ਆਹ ਪੁੱਤ ਆ, ਮੈਨੂੰ ਵੀ ਨਾਲ ਧੀ ਬਣਾਓ।
ਨਹੀਂ ਜੇ ਬਗਾਨੀਆਂ ਨੂੰਹਾਂ ਧੀਆਂ ਬਣ ਜਾਣ ਤੇ ਧੀਆਂ ਨੂੰ ਕੋਈ ਰੋਵੇਗਾ ਨੂੰ, ਮੈਂ ਆਪਣੀ ਨੂੰ ਕਾਹਨੂੰ ਯਾਦ ਕਰ ਕਰ ਰੋਵਾਂ ਫਿਰ?
ਆ ਸੋਚ ਆ ਮੰਮੀ ਦੀ, ਮਾੜੀ ਸੋਚ ਕਹਿੰਦੇ ਇਹਨੂੰ।
ਆਹ ਮੇਰੀ ਸੋਚ ਮਾੜੀ, ਤੁਹਾਡੀ ਚੰਗੀ ਹਨਾ।
ਤੇਰੀ ਤੇ ਬਿਲਕੁਲ ਚੰਗੀ ਜਿਹੜੀ ਤੂੰ ਗੱਲ ਕੀਤੀ ਉਹ ਕਰਨ ਵਾਲੀ ਪਤਾ।
ਮੰਮੀ ਹਾਂ ਵੀ ਗੱਲ ਕਰਨ ਵਾਲੀ ਆ ਫਿਰ? ਆਹ ਗੱਲ ਤੁਸੀਂ ਕਿੰਨੇ ਵਾਰੀ ਕਹੀ ਆ।
ਤੇ ਫਿਰ ਤੇ ਫਿਰ ਕੀ ਕਹੀ ਆ ਤੂੰ?
ਮੰਮੀ ਅੱਜ ਵਾਕਿਆ ਤੁਸੀਂ ਸਾਬਤ ਕਰਤਾ ਵੀ ਨੂੰਹ ਨੂੰ ਧੀ ਕੌਣ ਬਣਾਵੇ, ਨੂੰਹ ਤੇ ਬੇਗਾਨੀ ਜਾਈ ਆ।
ਹੈ ਹੀ ਆ, ਸੱਚ ਵਾ।
ਅਮਨ,
ਹਾਂਜੀ।
ਕੀ ਕਰਨ ਡਈ ਆ?
ਕੁਛ ਨੀ, ਤਿਆਰ ਹੋਈ ਸੀ ਬਸ।
ਜਾਣਾ ਕਿਤੇ?
ਆਹੋ, ਮੈਂ ਸੋਚਣੀ ਬਾਜ਼ਾਰ ਜਾਇਆ ਵਾਂ।
ਬਾਜ਼ਾਰ ਤੋਂ ਬਾਅਦ ਹੀ ਆਈ ਤੇ ਉਹ ਪਿੰਡ ਵਿਆਹ ਸੀ ਤੇ ਭਾਬੀ ਚੱਲੀ, ਉਹਦੇ ਨਾਲ ਚੱਲੀ ਜਾ।
ਹਾਂ। ਮੈਂ ਜਾਵਾਂ ਨਾਲ?
ਤੇ ਹੋਰ।
ਚਲ ਕੋਈ ਨੀ, ਚੱਲ ਜਾਂਦੀ ਆ।
ਬੜਾ ਔਖਾ ਜਿਹਾ ਗਿਆ।
ਨਹੀਂ ਨਹੀਂ, ਕੋਈ ਨੀ, ਚੱਲ ਜਾਂਦੀ ਆ, ਕੋਈ ਨੀ।
ਨਾਲੇ ਖਾਇਆ ਪਕੌੜੇ ਪਕੂੜੇ ਕੇ।
ਆਹੋ, ਤੇ ਤੁਸੀਂ ਵੀ ਚੱਲ ਪੋ।
ਨਹੀਂ, ਉਹ ਵੀਰ ਸੱਦਣ ਡਿਆ, ਮੈਂ ਕਣਕ ਬੀਜਣੀ ਉਧਰ।
ਅੱਛਾ।
ਤਾਂ ਕਰਕੇ ਤੇ ਭਾਬੀ ਡਈ ਸਾਗ ਤੋੜਨ ਤੇ ਉਹ ਕਹਿੰਦੀ ਤੂੰ ਕਹਿ ਦੀ ਤਿਆਰ ਹੋ ਜਾ।
ਆ ਹੀ ਗਈ, ਆ ਹੀ ਗਈ ਮੈਂ, ਹੋ ਗਈ ਤਿਆਰ?
ਚੱਲ ਕੋਈ ਨੀ, ਜਾਇਆ ਨੀ। ਹਾਂਜੀ ਦੀਦੀ, ਤਿਆਰ ਹੀ ਆ ਮੈਂ। ਮੈਂ ਤੇ ਓਦਾਂ ਬਾਜ਼ਾਰ ਜਾਣ ਬਾਰੇ ਸੋਚਣ ਦੀ ਸੀ ਤੇ ਉਹ ਕਹਿੰਦੇ ਕਿ ਜਾਣਾ ਹੈ ਉੱਧਰ।
ਚੱਲ।
ਚੱਲ ਕੋਈ ਨੀ, ਮੈਂ ਚੱਲ ਪੈਂਦੀ ਆ।
ਤੇ ਬਾਜ਼ਾਰ ਚ ਕਿੰਨਾ ਜਾਣਾ ਸੀ? ਕੋਈ ਹੋਰ ਹੈਗਾ ਵਾ?
ਉਹ ਤੇ ਗੱਲ ਵਾ, ਇਹਨਾਂ ਨੇ ਤੇ ਅੱਜ ਕਣਕ ਇਹਨਾਂ ਨੇ ਤੇ ਕਣਕ ਬੀਜਣੀ ਆ ਤੇ ਆਪਾਂ ਉਧਰ ਨੂੰ ਚੱਲ ਜਾਂਦੇ ਫਿਰ, ਹਨਾ।
ਆਹੋ, ਰੱਖਿਆ ਹੋਰ ਮੈਂ। ਹੂੰ। ਚੱਲ ਕੋਈ ਨੀ, ਜਾਇਆ।
ਤੇ ਹੁਣ ਇਹਦਾ ਵੀ ਟਾਈਮ ਹੈਗਾ ਤੇ ਏਦਾਂ ਕਰਦੇ ਫਿਰ ਆਪਾਂ ਤੁਰ ਕੇ ਚੱਲ ਜਾਂਦੇ ਹਨਾ, ਨਾਲ ਸੈਰ ਹੋ ਜੂਗੀ।
ਆਹੋ।
ਲਾਗੇ ਹੀ ਆ ਘਰ ਉਹਦਾ?
ਨਹੀਂ, ਹੈ ਤੇ ਥੋੜਾ ਕੁ ਦੂਰ ਵਾ।
ਨਹੀਂ, ਜਿੰਨਾ ਬਾਜ਼ਾਰ ਜਾਣਾ ਉਹ ਸਾਡਾ ਹੋਊਗਾ।
ਮੈਂ ਕਿਹਨਾਂ ਜਾਣਾ ਆ?
ਹਾਂ।
ਹਾਂ, ਮੈਂ ਤਾਂ ਨੀ ਨਾਲੇ ਰੱਖਿਆ ਕੋਈ, ਤੁਸੀਂ ਰੱਖੀ ਹੋਣੀ ਆ। ਤੁਸੀਂ ਤੇ ਰੱਖੀ ਆ ਸੱਚ, ਇਹ ਚ ਕਿਹੜੀ ਗੱਲ ਆ।
ਉਹ ਚਲ ਗਈ ਵਿਚਾਰੀ ਅਮਰੀਕਾ, ਜੇ ਰੱਖੀ ਹੁੰਦੀ ਨਾ ਨਾਲ ਲੈ ਜਾਣਾ ਸੀ।
ਹੂੰ। ਤੇ ਹੁਣ ਚੱਲ ਜਾਓ, ਕਰਾ ਦੇਣੀ ਟਿਕਟ ਤੁਹਾਡੀ।
ਕਰਾ ਦੇ, ਮੈਂ ਵੀ ਅਮਰੀਕਾ ਘੁੰਮਾਂ।
ਆਹੋ, ਜ਼ਿਆਦਾ ਹੀ ਹੁੰਦੇ ਆ, ਜ਼ਿਆਦਾ ਹੁੰਦੇ ਆ ਤੁਹਾਨੂੰ ਉਹਦੇ ਕੋਲ ਜਾਣ ਦਾ ਤੇ ਦੱਸ।
ਚਲੋ ਜਾਓ ਫਿਰ, ਮੈਂ ਵੀ ਲੇਟ ਹੋਣਿਆ।
ਚੱਲ ਕੋਈ ਨੀ, ਚਲੀਏ ਫਿਰ ਦੀਦੀ।
ਹਾਂ ਚਲੋ।
ਆਹੋ, ਤਿਆਰ ਤੇ ਮੈਂ ਚੱਲ ਹੈ ਹੀ।
ਹਾਂ। ਮੈਂ ਤੇ ਗਈ ਹਾਂ ਸਾਗ ਤੋੜਨ, ਤਿਆਰ ਤੇ ਓਦਾਂ ਮੈਂ ਉਧਰ ਜਾਣ ਨੂੰ ਹੋਈ ਸੀ ਤੇ ਫਿਰ ਮੈਨੂੰ ਫਿਰ ਆਸਰਾ ਜਿਹਾ ਨੀ ਕੋਈ ਤੱਕਿਆ ਤੇ ਫਿਰ ਮੈਂ ਸਾਗ ਤੋੜਨ ਲੱਗ ਪਈ।
ਅੱਛਾ। ਅੱਛਾ ਅੱਛਾ। ਚੱਲ ਕੋਈ ਨੀ, ਕਹਿ ਦਿਆ ਕਰੋ ਜਦੋਂ ਕਿਤੇ ਜਾਣਾ ਹੁੰਦਾ ਆ।
ਤੇ ਹੁਣ ਮੈਂ ਸਾਗ ਰਹਿਣ ਦਿੱਤਾ ਉੱਥੇ, ਮੈਂ ਕਿਹਾ ਚੱਲ ਫੇਰ ਬਣਾ ਲਾਂਗੇ ਤੋੜ ਕੇ ਹੋਰ, ਹਨਾ।
ਘਰ ਹੀ ਹੁੰਨੀ ਮੈਂ। ਆਹੋ, ਚੱਲ ਏਦਾਂ ਕਰ ਚਲੋ।
ਚੱਲ ਆ ਚੱਲ ਪਈ। ਹੋਰ ਥੋੜਾ ਜਿਹਾ ਮੈਂ ਪੈਸੇ ਲੈ ਲਾਂ।
ਆਹੋ, ਲੈ ਲਓ। ਦੀਦੀ, ਓਦਾਂ ਕਿਸੇ ਦੇ ਘਰ ਕੀ ਜਾਣਾ ਆ? ਹੁਣ ਦੇਖ ਲੋ, ਗਏ ਸੀ ਤੇ ਕਿੱਦਾਂ ਪੁੱਛਣ ਲੱਗ ਪਏ ਵੀ ਤੇਰੇ ਕੁਛ ਹੈਗਾ, ਤੇਰੇ ਕੁਛ ਹੈਗਾ। ਕੀ ਕਰੇ ਹੁਣ ਬੰਦਾ, ਕੀ ਕਵੇ ਇਹਨਾਂ ਨੂੰ।
ਵੇਖ ਅਮਨ, ਵਿਆਹ ਨੂੰ ਤੇ ਫੇਰ ਵੀ ਸੱਤ ਅੱਠ ਮਹੀਨੇ ਹੋਏ ਹੀ ਆ ਨਾ।
ਮੇਰੇ ਵਿਆਹ ਨੂੰ ਆਹੋ, ਤੇ ਫਿਰ ਕਿੰਨਾ ਕੁ ਤੇ ਦੀਦੀ ਨੋਰਮਲ ਆ, ਕਿਹੜਾ ਕੋਈ ਬਹੁਤਾ ਚਿਰ ਹੋ ਗਿਆ, ਲੋਕੀ ਤੇ ਐਵੇਂ ਪੁੱਛਣ ਲੱਗ ਪੈਂਦੇ।
ਬਹੁਤ ਸਾਰੀ ਦੁਨੀਆ ਪੁੱਛਦੀ, ਮੇਰੇ ਵੀ ਜਦੋਂ ਵਿਆਹ ਨੂੰ ਹੋਏ ਸੀ ਨਾ, ਸਾਲ ਹੀ ਹੋਇਆ ਸੀ ਤੇ ਤਾਂ ਵੀ ਪੁੱਛਣ ਲੱਗ ਪਏ। ਪਰ ਹੁਣ ਇਹ ਆ ਵੀ ਰੱਬ ਨੇ ਨਹੀਂ ਦ- ਦਾਤ ਝੋਲੀ ਪਾਈ ਤੇ ਫਿਰ ਹੁਣ ਉੱਥੇ ਰੱਬ ਦੇ ਨਾਲ ਲੜਾਈ ਕਰਨੀ ਆ। ਤੇ ਜੇ ਮੇਰੇ
ਆਹੋ ਦੀਦੀ, ਲੋਕਾਂ ਨੂੰ ਮੈਂ ਕਹਿੰਦੀ ਜ਼ਿਆਦਾ ਟੈਨਸ਼ਨ ਹੁੰਦੀ ਆ।
ਮੇਰੀ ਗੱਲ ਸੁਣ, ਜੇ ਰੱਬ ਦਾਤ ਝੋਲੀ ਪਾਵੇ ਨਾ ਤੇ ਬੰਦੇ ਨੂੰ ਲੈ ਲੈਣੀ ਚਾਹੀਦੀ ਆ, ਤੇ ਤੁਸੀਂ ਜ਼ਿਆਦਾ ਚਿਰ ਨਾ ਲਾਇਓ ਤੇ ਤੁਸੀਂ ਆਪਣਾ ਬੱਚਾ ਕਰ ਲਿਓ।
ਦੀਦੀ, ਤੁਹਾਨੂੰ ਵੀ ਤੇ ਪਤਾ ਹੀ ਆ ਜੋ ਕੁਛ ਚੱਲਣ ਦਿਆ ਆ, ਮੈਨੂੰ ਨੀ ਲੱਗਦਾ ਦੀਦੀ ਮੇਰੀ ਤੇ ਮਨਜੋਤ ਦੀ ਬਣਨੀ ਆ।
ਹਾਏ ਹਾਏ, ਇਹੋ ਜਿਹੀਆਂ ਗੱਲਾਂ ਥੋੜੀ ਸੋਚੀਦੀਆਂ ਹੋਈਦੀਆਂ ਵਾ। ਮਾੜੀ ਮੋਟੀ ਤੇ ਨੋਕ ਝੋਕ ਹੁੰਦੀ ਰਹਿੰਦੀ ਆ, ਇੰਨੀ ਕੁ ਦੀ ਕਿਹੜੀ ਗੱਲ ਹੁੰਦੀ ਆ।
ਨਹੀਂ ਦੀਦੀ, ਫੇਰ ਵੀ।
ਅੱਜ ਕੱਲ ਦੀਆਂ ਕੁੜੀਆਂ ਦਾ ਆਹੋ ਇੱਕ ਕੰਮ ਵਾ। ਹੁਣ ਮੇਰੇ ਚ ਤੇ ਰਘਬੀਰ ਚ ਲੜਾਈਆਂ ਪੜਾਈਆਂ ਹੁੰਦੀਆਂ ਰਹਿੰਦੀਆਂ ਸੀ, ਪਰ ਆਪਣੇ ਬੱਚੇ ਤੋਂ ਲੈ ਕੇ ਕੋਈ ਇਹੋ ਜਿਹੀ ਗੱਲ ਨਹੀਂ ਸੀ ਹੈਗੀ। ਹੋਇਆ ਚਾਹੇ ਨਹੀਂ ਹੋਇਆ, ਪਰ ਅੱਜ ਤੱਕ ਸਾਡੀ ਬਣ ਡਈ ਆ। ਤੇ ਬੱਚੇ ਦੀ ਕਿਹੜੀ ਗੱਲ ਆ, ਜਦੋਂ ਹੋਊਗਾ ਨਾ ਤੇ ਚੁੱਪ ਕਰਕੇ ਲੈ ਲੈਣਾ ਚਾਹੀਦਾ ਵਾ।
ਚਲੋ
ਬਿਲਕੁਲ ਇਹੋ ਜਿਹੀ ਗੱਲ ਨਹੀਂ ਮੁੜ ਕੇ ਕਰਨੀ ਹੈਗੀ।
ਚੱਲ ਦੀਦੀ, ਉਹ ਤੇ ਰੱਬ ਦੀ ਦੇਣ ਆ, ਬਾਕੀ ਮੈਨੂੰ ਤੇ ਇਹੀ ਲੱਗਦਾ ਪਤਾ ਨੀ ਸਾਡੀ ਬਣਨੀ ਆ ਕਿ ਨਹੀਂ, ਜੋ ਕੁਛ ਵੀ ਹਿਸਾਬ ਕਿਤਾਬ ਚੱਲਣ ਦਿਆ ਆ। ਬਾਕੀ ਚਲੋ।
ਚੱਲ ਹੁਣ ਸਾਨੂੰ ਇੱਕ ਦੂਜੇ ਦਾ ਹੀ ਆਸਰਾ। ਇਹੋ ਜਿਹੀ ਗੱਲ ਕਰਕੇ ਹੁਣ ਸਾਡੇ ਦਿਲ ਨਾ ਤੋੜੀ ਚੰਗਾ ਨਾ, ਇਹੋ ਜਿਹਾ ਕੰਮ ਹੀ ਕਰਨਾ ਵਾ। ਹਾਏ ਅਮਨ, ਹੋਵੇ ਕਿੰਨੇ ਸੋਹਣੇ ਲੱਗਣੀਆਂ ਨਾ ਖੇਡਦੀਆਂ। ਰਾ
ਇਹਨਾਂ ਦੀ ਵੀ ਕੀ ਜ਼ਿੰਦਗੀ ਆ ਨਾ ਓਦਾਂ।
ਉਹ ਹੈ ਤੇ ਸਹੀ ਆ। ਚੱਲ ਕੋਈ ਗੱਲ ਨੀ, ਜਿੱਦਾਂ ਮਰਜ਼ੀ ਆ, ਬੱਚੇ ਸਾਰਿਆਂ ਨੂੰ ਚਾਹੀਦੇ ਹੁੰਦੇ ਆ।
ਆਹੋ ਉਹ ਤੇ ਹੈ, ਕਿੰਨੇ ਸੋਹਣੇ ਲੱਗਣ ਦੇ ਆ ਤੇ ਹੈ ਤੇ ਹੈ।
ਅਮਨ ਖੇਡਦੀ ਕਿੰਨੀ ਸੋਹਣੀ। ਰੱਬ ਨੂੰ ਵੀ ਨਾ ਵੰਡਵੀਂ ਦਾਤ ਦੇਣੀ ਚਾਹੀਦੀ ਆ, ਸਾਰਿਆਂ ਨੂੰ ਇੱਕੋ ਜਿਹਾ ਰੱਖਣਾ ਚਾਹੀਦਾ। ਏ ਆ ਜਾ। ਆਏ ਆਏ, ਇਹ ਕਿੰਨੀ ਸੋਹਣੀ ਹੈ ਨਾ।
ਹਾਂ।
ਇਹਨੂੰ ਨਾ।
ਹੈਲੋ ਹੈਲੋ।
ਅਰੇ ਕੋਈ ਗੱਲ ਕਰਨੀ ਆ ਕਿ ਨਹੀਂ ਕਰਨੀ ਹੈ?
ਮੰਮੀ ਨਾ ਆ ਜੇ ਕਿਤੇ ਇਹਨਾਂ ਦੀ, ਐਵੇਂ ਫਿਰ ਕਹੂਗੀ ਖਰੇ ਚੱਕ ਕੇ ਲੈ ਕੇ ਚੱਲੇ।
ਹਾਂ, ਨਹੀਂ ਕਹਿੰਦੀ, ਮੈਂ ਤੇ ਆਖੂੰਗੀ, ਮੈਂ ਕਿਹਾ ਮੈਂ ਸਿਰਫ ਚੁੱਕਿਆ ਹੀ ਆ, ਮੈਨੂੰ ਰੀਝ ਜੀ ਆ ਗਈ।
ਹਾਂ।
ਕਦੀ ਬੱਚਾ ਆਪਣੇ ਲਾਗੇ ਬੰਨੇ ਹੈ ਵੀ ਨਹੀਂ ਨਾ ਕੋਈ, ਉਹ ਸਮਰੀਤ ਹੀ ਆ।
ਹੂੰ।
ਉਹ ਜਦੋਂ ਨਿੱਕੀ ਜਿਹੀ ਹੁੰਦੀ ਉਹਨੂੰ ਵੀ ਬੜਾ ਖਿਡਾਇਆ ਮੈਂ।
ਆਹੋ ਤੇ ਹਾਂ ਹਾਂ।
ਤੇ ਵੀ ਕਿੰਨੀ ਸੋਹਣੀ ਵੇਲਾ, ਮਾਸਾ ਵੀ ਨਹੀਂ ਰੋਈ ਹੈ।
ਨਾ ਕਿ ਹਾਂ, ਚੱਕ ਕੇ ਲਾਏ ਨਾ ਤੈਨੂੰ।
ਓਦਾਂ ਮਨ ਬੱਚੇ ਹੋਣ ਤੇ ਬੱਚੇ ਨਾਲ ਬੰਦਾ ਰੁੱਝ ਜਾ ਜਾਂਦਾ ਨਾ।
ਇਹ ਤੇ ਹੈ ਦੀਦੀ, ਆਰੇ ਲੱਗਾ ਰਹਿੰਦਾ ਬੰਦਾ ਹਨਾ, ਦਿਨ ਏਦਾਂ ਹੀ ਲੰਘ ਜਾਂਦਾ।
ਮੇਰੀ ਗੱਲ ਸੁਣ, ਮੈਨੂੰ ਰੱਬ ਹੁਣ ਕੀ ਪਤਾ ਦਵੇ ਕਿ ਨਾ ਦਵੇ, ਤੇ ਮੇਰੀ ਸੁਣ ਲੈ ਗੱਲ, ਤੁਸੀਂ ਨਾ ਹੁਣ ਦੇਰੀ ਕਰਿਓ ਚੰਗਾ। ਚੱਲ ਤੇਰਾ ਹੀ ਖਡਾ ਲਾਂਗੇ, ਸਾਡੇ ਨਹੀਂ ਤੇ ਨਹੀਂ ਸਹੀ। ਠੀਕ ਈ।
ਚੱਲ ਦੀਦੀ, ਉਹ ਤੇ ਰੱਬ ਦੀ ਦੇਣ ਆ ਹੁਣ, ਬਾਕੀ ਚਲੋ ਦੇਖੋ।
ਬਾਕੀ ਨਾ ਮੈਂ ਰਘਬੀਰ ਨਾਲ ਸਲਾਹ ਵੀ ਕਰਨੀ ਆ।
ਕਾਹਦੀ ਦੀਦੀ?
ਮੈਂ ਕਹਿਣਾ ਵੀ ਬੱਚਾ ਗੋਦ ਹੀ ਲੈ ਲਈਏ।
ਆਹੋ ਦੀਦੀ, ਓਦਾਂ ਗੱਲ ਤੇ ਤੁਹਾਡੀ ਸਹੀ ਆ। ਚੱਲ ਕਿਸੇ ਨੂੰ ਨਿਆਣੇ ਦਾ ਕਿਸੇ ਨੂੰ ਲਓਗੇ ਤੁਸੀਂ ਗੋਦ ਤੇ ਉਹਨੂੰ ਵੀ ਅਗਲੇ ਨੂੰ ਚੱਲ ਮਾਂ ਪਿਓ ਦਾ ਹਨਾ ਸਹਾਰਾ ਮਿਲ ਜੂਗਾ।
ਹਾਂ, ਪਿਆਰ ਮਿਲ ਜੂ। ਨਾਲੇ ਪਤਾ ਕੀ, ਚੱਲ ਇਹਨਾਂ ਵਿਚਾਰਿਆਂ ਕੋ ਵੀ ਹਨਾ ਉਹੋ ਜਿਹਾ ਨਹੀਂ ਪਰਵਰਿਸ਼ ਹੁੰਦੀ। ਇਨ ਇੱਥੋਂ ਹੀ ਲੈ ਲਾਂਗੇ, ਇੱਥੋਂ ਕੀ ਆ।
ਤੁਸੀਂ ਇੱਥੋਂ ਲੈਣਾ ਆ?
ਆਪਾਂ ਜਦੋਂ ਆਪਣੇ ਘਰ ਬੱਚਾ ਚੱਲ ਜੇ ਆਪਣੇ ਵਰਗਾ ਹੀ ਹੋ ਜਾਂਦਾ ਵਾ, ਤੇ ਆਪਾਂ ਬੱਚਾ ਪਾਲਣਾ ਹੀ ਆ।
ਆਹੋ ਚੱਲ ਵਧੀਆ ਨਾਲੇ। ਆਹੋ ਉਹ ਤੇ ਆ। ਉਹ ਤੇ ਆ ਆ ਵੀ ਹੁਣ ਕਿੰਨੀ ਸੋਹਣੀ ਆ, ਬਿਲਕੁਲ ਵੀ ਨੀ ਰੋਈ ਵੇਖ ਲਓ ਹਨਾ।
ਹਾਂ। ਓਏ ਕੀ ਨਾਂ ਤੇਰਾ ਓਏ?
ਭਾਜੀ ਮੰਨ ਜੂਗੀ ਓਦਾਂ ਦੀਦੀ?
ਕਰ ਲੈਨੇ ਸਲਾਹ, ਕੋਈ ਗੱਲ ਨਹੀਂ। ਜਿੱਦਾਂ ਹੁਣ ਆਹ ਮੈਨੂੰ ਕਿੰਨੀ ਸੋਹਣੀ ਲੱਗਣ ਡਈ ਆ, ਜੇ ਇਹਦੀ ਮੰਮੀ ਨੂੰ ਪੁੱਛ ਕੇ ਇਹਨੂੰ ਲੈ ਜਾਂਗੇ।
ਆਹੋ ਇਹ ਤੇ ਹੈ। ਆਹੋ ਇਹ ਤੇ ਹੈ ਦੀਦੀ, ਨਾਲੇ ਚੱਲ ਉਹਨੂੰ।
ਪਰ ਇਹ ਵੀ ਇਹ ਵੀ ਕੋਈ ਪਤਾ ਨਹੀਂ ਪਰ ਦਵੇ ਕਿ ਨਾ ਦਵੇ ਹਨਾ।
ਆਹੋ ਓਦਾਂ ਆਪਣਾ ਧੀ ਪੁੱਤ ਥੋੜੀ ਕਿਸੇ ਨੂੰ ਦਿੰਦਾ ਹਨਾ, ਹਾ- ਹਾਲਾਤ ਜਿੱਦਾਂ ਦੇ ਮਰਜ਼ੀ ਹੋਣ।
ਹਰ ਇੱਕ ਦਿੱਤਾ ਜਾਂਦਾ ਹਨਾ। ਹੁਣ ਉਹ ਤੇ ਮੈਂ ਕਹਿੰਨੀ ਵੀ ਚੱਲ ਵਧੀਆ ਲੀੜਾ ਕੱਪੜਾ ਪਾਊਗੀ, ਵਧੀਆ ਸਕੂਲੇ ਜਾਊਗੀ ਹਨਾ, ਬਣ ਜਾਣੀ ਆ।
ਹੂੰ। ਆਹੋ ਇਹ ਤੇ ਹੈ, ਇਹਦੀ ਜ਼ਿੰਦਗੀ ਬਣ ਜਾਣੀ ਓਦਾਂ ਹਨਾ। ਤੂੰ ਜਾਣਾ ਸਾਡੇ ਨਾਲ?
ਕੋਈ ਅਫਸਰ ਉਫਸਰ ਬਣਾ ਦਾਂਗੇ।
ਜਾਣਾ ਸਾਡੇ ਨਾਲ? ਓਏ ਇੱਧਰ।
ਓਏ ਬੋਲਦਾ ਨੀ ਓਏ ਕਾਕਾ, ਕਾਕਾ ਬੋਲਦਾ ਨੀ। ਅੱਖਾਂ ਵੀ ਕਿੰਨੀਆਂ ਸੋਹਣੀਆਂ ਬਰਾਊਨ ਬਰਾਊਨ।
ਹੂੰ। ਹੈਗੀ ਤੇ ਬੜੀ ਸੋਹਣੀ ਆ ਓਦਾਂ ਨਿੱਕੀ ਜੀ। ਲੈ ਜਾਓ ਦੀਦੀ ਘਰ, ਰੌਣਕ ਲੱਗ ਜੂਗੀ।
ਚੱਲ ਏਦਾਂ ਕਰਦੇ ਆ, ਇੰਨਾ ਸ਼ੁਕਰ ਆ ਆਪਾਂ ਵਿਆਹ ਵਾਲੇ ਘਰ ਆਏ ਤੇ ਜਾਂਦੇ ਜਾਂਦੇ ਸਾਨੂੰ ਆਹ ਵਾਲੀ ਵੀ ਹਨਾ।
ਹੂੰ। ਹਾਂ, ਇਹ ਤੇ ਹੈ। ਤੁਸੀਂ ਓਦਾਂ ਭਾਜੀ ਨਾਲ ਗੱਲ ਕਰਿਓ, ਜੇ ਨਹੀਂ ਵੀ ਮੰਨੂਗੇ ਨਾ ਕੋਈ ਨੀ, ਮੈਂ ਵੀ ਕਹੂੰਗੀ।
ਕੋਈ ਨੀ ਮਨਾ ਲਾਂਗੇ।
ਮਨਜੋਤ ਨੂੰ ਵੀ ਕਹੂੰਗੀ, ਚੱਲ ਹਨਾ ਨਾਲ ਮਿਲ ਕੇ ਤੇ ਸਾਰੇ ਜਣੇ ਮਨਾ ਲਾਂਗੇ। ਜੇ ਨਹੀਂ ਵੀ ਮੰਨੂਗੇ, ਅੱਬਲਾ ਤੇ ਮੈਨੂੰ ਲੱਗਦਾ ਇਹਨੂੰ ਦੇਖ ਕੇ ਤੇ ਕੋਈ ਵੀ ਨੀ ਨਾ ਕਹਿ ਸਕਦਾ। ਹੈ ਹੀ ਇੰਨੀ ਸੋਹਣੀ ਐ।
ਆ ਵੇਖ ਭਲਾ ਤੂੰ ਚੁੱਕ ਕੇ ਵੇਖ ਭਲਾ ਚੁੰਮਦੀ ਤੇਰੇ ਕੋਲ।
ਓਏ ਆਜਾ ਆਜਾ ਆਜਾ।
ਹਾਏ ਕਿੰਨੀ ਸੋਹਣੀ ਲੱਗਣੀ ਆ ਇਹ ਬੱਚੇ ਕਿੰਨੇ ਆ ਜਾਣੀ ਤੇ ਹੋਰ।
ਸੱਚੀ ਘਰ ਚ ਓਦਾਂ ਰੌਣਕ ਆਈ ਨੀ ਦੀਦੀ ਜੇ ਆਪਾਂ ਲੈ ਗਏ ਤੇ ਹਨਾ। ਤੂੰ ਜਾਣਾ? ਕੀ ਰੋਣ ਦੀ
ਓਏ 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 ਨਹੀਂ ਪੁੱਤ ਰੋਣਾ ਨਹੀਂ ਹੈ। ਜੋ ਜੋ
ਜਾਂ ਛੱਡ ਦੋ, ਜਾਣ ਦੋ ਉਹਨੂੰ ਐਵੇਂ।
आपके गोद खिलाने में अच्छे बच्चा लगता है, मगर आपकी किस्मत में दिमाग में बच्चा नहीं होने वाला।
आपको ऐसा क्यों लगता है कि मेरे किस
ਦੀਦੀ ਦੇ ਹੈਗਾ ਵਾ ਨਾਲੇ ਨਿਆਣਾ ਹੈ, ਛੱਡੋ ਦੀਦੀ ਗਾਂ ਇਹਨਾਂ ਨਾਲ ਨਹੀਂ ਆ ਤੇ।
ना ना दीदी, हम मेरा हम झूठ नहीं, जहाँ मर्जी तहाँ जचवा लो, हम हाथ की रेखा से जगता है। तुम्हारे शौक है गोद खिलाने के तो गोद ले लेना, मैं तुम्हारे किस्मत में नहीं हूँ लिखा।
ਦੀਦੀ ਇਹਨਾਂ ਦੀਆਂ ਗੱਲਾਂ ਤੇ ਨਹੀਂ ਯਕੀਨ ਕਰੀਦਾ, ਛੱਡ ਗਾਂ ਚਲੀਏ ਆਪਾਂ।
नहीं नहीं नहीं, जिसका मर्जी उसका से जचवा लो, झूठ नहीं मारता है। तुमको मर्जी है, किस्मत नहीं है, उसका गोद लेना है तो ले लो। मैं तुम बच्चे की बड़ी प्यार करती हूँ, बड़ी शौक है जो बड़ी प्यार से हम रखेगा बच्चा के। मैं दीदी तुम्हारी किस्मत में नहीं है, मेरा हम रेखा हम देख लिया दीदी।
ਦੀਦੀ ਏਦਾਂ ਹੀ ਮਾਰਦਾ, ਛੱਡ ਪਰੇ ਚਲੀਏ ਆਪਾਂ।
ਹਾਏ ਹਾਏ ਕੀ ਪਤਾ ਸੱਚ ਹੀ ਬੋਲਦਾ ਹੋਵੇ।
हम पंडित है।
ਉਹ ਦੀਦੀ ਏਦਾਂ ਦੇ ਬਥੇਰੇ ਠੱਗ ਫਿਰਦੇ, ਛੱਡ ਪਰੇ ਐਵੇਂ।
ਮੇਰੀ ਗੱਲ ਸੁਣ, ਏਦ- ਸ਼ਕਲ ਤੋਂ ਤੇ ਪੰਡਤ ਲੱਗਣ ਨਹੀਂ ਡਿਆ।
ਆਹੋ ਤੇ ਮੈਂ ਵੀ ਉਹੀ ਕਹਿਣ ਨੀ ਆ ਏਦਾਂ।
ਮੇਰੀ ਗੱਲ ਸੁਣ, ਓਦਾਂ ਵੀ ਕਈ ਓਦਾਂ ਕਰੀ ਜਾਂਦਾ ਪੰਡਤ ਆ ਪੰਡਤ ਆ, ਕੀ ਪਤਾ ਪਹਿਲਾਂ ਪੰਡਤ ਰਿਹਾ ਹੋਊਗਾ ਹਨਾ, ਪਰ ਹੁਣ ਵੇਲਾ ਹੁਣ ਘਰਦਿਆਂ ਨੇ ਰੋਲ ਹੀ ਛੱਡਿਆ ਵਾ ਹਨਾ, ਕੀ ਪਤਾ ਘਰਦਿਆਂ ਨੇ ਘਰੋਂ ਨਹੀਂ ਕੱਢ ਦਿੱਤਾ ਹੋਊਗਾ, ਉਹਦੇ ਚ ਕੋਈ ਗੁਣ ਜਿਹੜਾ ਕਹਿੰਦਾ ਗੋਦ ਲੱਲਾ।
ਹੂੰ। ਲੱਗਦਾ ਤੇ ਹੈ ਨੀ ਮੈਨੂੰ ਤੇ। ਦੀਦੀ ਕਿਹੜੇ ਅੱਜ ਦੇ ਜ਼ਮਾਨੇ ਦੀਆਂ ਤੁਸੀਂ ਗੱਲਾਂ ਕਰੋ ਹਾਂ, ਤੁਸੀਂ ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਨ ਨੇ, ਹੁਣ ਨੀ ਦੀਦੀ ਇਹਨਾਂ ਨੂੰ ਕੋਈ ਵੀ ਮੰਨਦਾ ਮੁੰਦਾ।
ਮੇਰੀ ਗੱਲ ਸੁਣੋ, ਅਚਾਨਕ ਹੀ ਉੱਥੋਂ ਉੱਠ ਕੇ ਆ ਕੇ ਗੱਲਾਂ ਕਰਨ ਡੈ ਪਿਆ ਵਾ।
ਦੇਖ ਲਿਆ ਹੋਣਾ ਉਹਨੇ ਸਾਨੂੰ ਅਹ, ਖੇਡਦਿਆਂ ਨੂੰ, ਉਹਦੇ ਨਾਲ ਤੇ ਕਰਨੀਆਂ ਹੀ ਉਹਨੇ ਗੱਲਾਂ। ਐਵੇਂ ਮਾਰਦਾ, ਛੱਡ ਪਰੇ ਚਲੀਏ ਆਪਾਂ ਦੀਦੀ ਗਾਂਹ।
ਮੈਂ ਤੇ ਰਘਬੀਰ ਨਾਲ ਵੀ ਸਲਾਹ ਕਰਨੀ ਸੀ।
ਜੇ ਹੁਣ ਇਹਨੇ ਇਹ ਗੱਲ ਕਹਿਤੀ ਤੇ ਕੀ ਪਤਾ ਸੱਚ ਹੀ ਨੀ ਗੀ, ਤੇ ਫਿਰ ਮੈਂ ਲੈ ਲੈਨੀ ਆ ਗੋਦ ਹਨਾ।
ਆਹੋ ਦੀਦੀ, ਓਦਾਂ ਆਪਾਂ ਵੀ ਤੇ ਇਹੀ ਸਲਾਹ ਕਰਨ ਨੇ ਸੀਗੇ।
ਮੈਂ ਮੈਂ ਤੇ ਇਹਦੇ ਤੋਂ ਪਹਿਲਾਂ ਸਲਾਹ ਕਰਨ ਡਈ, ਅਗਲੇ ਨੇ ਦੱਸ ਹੀ ਦਿੱਤਾ ਹੈਂ।
ਆਹੋ ਚਲੋ ਕੋਈ ਗੱਲ ਨੀ, ਤੁਸੀਂ ਭਾਜੀ ਨਾਲ ਓਦਾਂ ਕਰ ਲਿਓ ਗੱਲ। ਗੱਲ ਚੱਲ ਕਰ ਲੈਂਦੇ, ਕੋਈ ਗੱਲ ਨੀ, ਮਨਾ ਲੈਂਦੇ ਭਾਜੀ ਨੂੰ ਜੇ ਨਹੀਂ ਵੀ ਮੰਨੂਗੇ ਤੇ।
ਚੱਲ ਠੀਕ ਆ, ਹੁਣ ਇੱਥੇ ਦੋਵਾਂ ਜਣੇ ਨੇ ਤੇ ਆਪਾਂ ਸਲਾਹ ਕਰਨੀ ਨੀ ਆ ਹਨਾ, ਹੁਣ ਆਉਂਦੇ ਤੇ ਫਿਰ ਕੀ।
ਆਪਾਂ ਤੇ ਆਹੋ ਇਹ ਤੇ ਆ। ਆਹੋ ਤੇ ਬਹਿ ਕੇ ਸਾਰਿਆਂ ਨਾਲ ਹੀ ਹੋਣੀ ਨਾ।
ਠੀਕ ਆ, ਚੱਲ ਫਿਰ।
ਚਲੋ ਚਲੀਏ। ਤੁਸੀਂ ਬਹੁਤੀ ਨਾ ਇਹਨਾਂ ਦੀਆਂ ਗੱਲਾਂ ਵੱਲ ਧਿਆਨ ਦਿਓ। ਹਾਏ ਹਾਏ ਦੀਦੀ, ਇਹ ਵੀ
ਹਾਂ। ਹਾਏ ਹਾਏ ਨਹੀਂ,
ਉਧਰ ਨੂੰ ਤੁਰ ਪਏ, ਮੈਂ ਵੀ ਤਾਂ ਇੱਥੇ ਤੁਰ ਪਈ ਆ।
ਹਾਏ ਨੀ ਮੇਰਾ ਤੇ ਉਹਨੇ ਦਿਮਾਗ ਖਰਾਬ ਕਰ ਦਿੱਤਾ।
ਆਹੋ ਮੇਰੇ ਵੀ ਨੀ ਦਿਮਾਗ 'ਚ ਆਇਆ।
ਉਹ ਵੀ ਪਤਾ ਨੀ ਕਿੱਥੇ ਗਾਇਬ ਹੋ ਗਿਆ ਵਾ।
ਆਹੋ ਮਿੰਟੋ ਮਿੰਟ ਹੀ ਚਲ ਗਿਆ ਉਹ।
ਜਦੋਂ ਆਪਾਂ ਮੁੜੀਆਂ ਸੀ,
ਚਲ ਗਿਆ ਹੋਣਾ ਇੱਧਰ ਉੱਧਰ ਕਿਤੇ। ਹਲੋ ਭਾਜੀ ਆ ਗਏ।
ਤੁਸੀਂ ਕਿੱਧਰ ਤੁਰੀਆਂ ਫਿਰਦੀਆਂ ਜੇ?
ਅਸੀਂ ਤੇ ਵਿਆਹ ਵਾਲੇ ਘਰ ਗਈਆਂ ਸੀ।
ਤੇ ਵਿਆਹ ਹੋ ਗਿਆ, ਤੁਸੀਂ ਹੁਣ ਕਿੱਧਰ ਜੇ?
ਵਿਆਹ ਹੋ ਨੀ ਗਿਆ, ਸ਼ਗਨ ਵਾ ਫੜਾ ਕੇ ਆਏ ਤੇ ਆਪਾਂ ਆਉਂਦੇ ਆਉਂਦੇ ਇੱਥੇ ਖਲੋ ਗਏ ਤੇ ਨਿਆਣੇ ਖੇਡਣ ਡਏ, ਉਹ ਹਜੇ ਵੀ ਖੋ ਖੋ ਖੇਡਣ ਡਏ ਆ।
ਉਦੋਂ ਖੇਡਣ ਤੇ ਤੁਸੀਂ ਉਹਨੂੰ ਕੀ ਆਖਣਾ, ਖੇਡਣ ਦਿੰਦੇ ਉਹਨਾਂ ਨੂੰ।
ਮੇਰੀ ਗੱਲ ਸੁਣੋ, ਮੈਂ ਉਹ ਕੁੜੀ ਗੋਦ ਲੈਣੀ ਆ, ਉਹ ਵਾਲੀ ਨਿੱਕੀ ਜੀ।
ਕਿਹੜੀ? ਗੋਲ ਕਿੱਦਾਂ ਲੈ ਲੇਂਗੇ ਤੂੰ? ਚੁੱਕਣਾ ਵਾ?
ਨਹੀਂ ਨਹੀਂ, ਚੁੱਕਣਾ ਨਹੀਂ ਆ,
ਨਹੀਂ ਭਾਜੀ।
ਹਾਂ।
ਘਰ ਖੜਨੀ ਪੱਕੀ ਨਾ ਕੀ ਨਾ ਕੀ ਨਾ ਕੀ।